ਪਾਣੀ 'ਚ ਡੁੱਬ ਗਿਆ ਪੰਜਾਬ ਦੇ ਹੁਸ਼ਿਆਰਪੁਰ ਦਾ ਇਹ ਪਿੰਡ। ਪਾਣੀ ਵੜ ਚੁੱਕਾ ਆ, ਪਿੰਡ ਪੂਰਾ ਡੁੱਬ ਚੁੱਕਾ ਆ। ਲੋਕ ਮਦਦ ਵਾਸਤੇ ਲੋਕਾਂ ਨੂੰ ਅਪੀਲ ਕਰ ਰਹੇ ਨੇ। ਅੱਛਾ।
ਹਾਂਜੀ, ਘਰਾਂ 'ਚ ਵੀ ਪਾਣੀ ਵੜਨ
ਕਿੰਨੇ ਕਿੰਨੇ ਫੁੱਟ ਪਾਣੀ ਵੜ ਗਿਆ?
ਪਾਣੀ ਪਿੰਡ ਦੇ ਆਲੇ ਦੁਆਲੇ 4-4 ਫੁੱਟ ਹੈਗਾ।
ਅੱਛਾ ਜੀ, ਉਹ ਫਿਰ?
ਉਹ ਘਰਾਂ 'ਚ ਹੀ ਪਿਆ ਭਾਜੀ ਸਮਾਨ।
ਅੱਛਾ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਬਿਆਸ ਦਰਿਆ ਨੇ ਆਪਣਾ ਰੂਪ ਦਿਖਾਉਣਾ ਸ਼ੁਰੂ ਕਰਤਾ। ਸਾਹਮਣੇ ਤਸਵੀਰਾਂ ਆ, ਪਿੰਡ ਵਿੱਚੋਂ ਲੋਕ ਆ ਰਹੇ ਆ, ਪੂਰਾ ਪਿੰਡ ਪਾਣੀ ਵਿੱਚ ਡੁੱਬ ਚੁੱਕਾ ਆ। ਤੁਸੀਂ ਦੇਖ ਲਓ, ਮਹਿਲਾਵਾਂ ਨਾਲ ਆ, ਔਰਤਾਂ ਨਾਲ ਆ, ਉਹਨਾਂ ਨੂੰ ਨਾਲ ਉਹਨਾਂ ਦੇ ਬੇਟੇ, ਘਰ ਵਾਲੇ ਨਾਲ ਲੈ ਕੇ ਆ ਰਹੇ ਆ, ਕਿਉਂਕਿ ਤਕਰੀਬਨ ਪਿੰਡ ਦਾ ਪਿੰਡ ਪੂਰਾ ਡੁੱਬ ਚੁੱਕਾ ਆ। ਪਾਣੀ 'ਚੋਂ ਇਦਾਂ ਲੰਘਣਾ ਪੈ ਰਿਹਾ। ਦਰਿਆ ਦਾ ਪਾਣੀ ਓਵਰਫਲੋ ਹੋ ਕਰਕੇ ਖੇਤਾਂ ਵਿੱਚ ਆ ਗਿਆ। ਰਾਹੇ ਦਾ ਨਹੀਂ ਪਤਾ ਲੱਗਦਾ ਕਿ ਰਸਤਾ ਹੈ ਕਿੱਥੇ। ਬਾਈ ਜੀ ਹੁਣੀ ਆ ਰਹੇ ਆ, ਗੱਲਬਾਤ ਕਰਾਂਗੇ। ਹਾਲਾਤ ਦੇਖੋ ਕੀ ਬਣ ਰਹੇ ਆ, ਕਿ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਆ ਰਹੇ ਆ, ਇੱਥੇ ਕਿਵੇਂ ਗੁਜ਼ਾਰਾ ਕਰਦੇ ਹੋਣਗੇ, ਜਿਹੜੇ ਲੋਕ ਫਸੇ ਆ ਕਿਵੇਂ ਬਾਹਰ ਨਿਕਲਣਗੇ। ਗੱਲਬਾਤ ਕਰਕੇ ਪੂਰਾ ਤੁਹਾਡੇ ਤੱਕ ਵੇਰਵਾ ਪਹੁੰਚਾਉਂਦੇ ਆ ਜੀ।
ਤਾਂ ਇਹ ਪਿੰਡ ਦੇ ਲੋਕ ਨੇ ਹੁਣ ਪਾਣੀ ਦੇ
ਬਾਈ ਜੀ, ਕਿੰਨਾ ਕੁ ਪਾਣੀ ਆ ਜੀ?
ਪਾਣੀ ਉਹ ਅੱਗੇ ਥੋੜਾ ਜਿਹਾ ਤਾਰੂ ਆ।
ਅੱਛਾ ਜੀ।
ਤੇ ਪੂਰਾ ਹੈਗਾ 6 ਫੁੱਟ ਪਾਣੀ। ਮੇਰਾ ਥੋੜਾ ਜਿਹਾ ਕੱਦ ਹੈਗਾ ਲੰਬਾ।
ਅੱਛਾ ਜੀ।
ਮੈਨੂੰ ਪਾਣੀ ਥੋੜਾ ਆਂਦਾ, ਮੈਂ ਵਿੱਚੋਂ ਕਈ ਵਾਰ ਫੜ ਕੇ ਨਾ ਵੀ ਲਿਆਉਣਾ ਨਾ, ਮੈਨੂੰ ਪਾਣੀ ਤਾਰੂ ਨਹੀਂ ਆਂਦਾ, ਮੈਂ ਕਿਹਾ ਥੋੜਾ ਲੰਬਾ ਸਰੀਰ ਮੇਰਾ।
ਹਾਂ। ਠੀਕ ਆ। ਕਾਫੀ ਪਾਣੀ, ਹਾਲਾਤ ਕਾਫੀ ਖਰਾਬ ਆ।
ਹਾਂਜੀ, ਹਾਂਜੀ।
ਕਿੰਨੇ ਕੁ ਲੋਕ ਫਸੇ ਆ ਜੀ?
ਲੋਕ ਤਕਰੀਬਨ ਹੈਗਾ ਇੱਥੇ 30-40 ਘਰ ਹੈਗਾ ਮੰਡ 'ਚ।
ਹਜੇ ਫਸੇ ਪਏ ਆ?
ਕਈ ਆ ਗਏ ਨੇ ਤੇ ਕਈ ਅਜੇ ਹੈਗੇ ਆ।
ਮਤਲਬ ਘਰ ਡੁੱਬ ਚੁੱਕੇ ਆ?
ਇਹ ਘਰਾਂ 'ਚ, ਪਿੰਡ 'ਚ ਪਾਣੀ ਚਾਰ ਚੁਫੇਰੇ ਫਿਰਦਾ ਵਾ।
ਫਿਰਦਾ ਆ, ਠੀਕ ਆ ਜੀ। ਚਲੋ ਦੋਸਤੋ, ਹੁਣ ਆਪਾਂ ਚੱਲਦੇ ਆ ਜਿੱਥੇ ਗੁਰੂ ਘਰ ਦੇ ਵਿੱਚ ਲੋਕ ਆ ਚੁੱਕੇ ਆ, ਸਮਾਨ ਆਪਣਾ ਰੱਖਿਆ ਹੈ, ਉੱਥੇ ਜਾ ਕੇ ਆਪਾਂ ਗੱਲਬਾਤ ਕਰਦੇ ਆ ਜੀ। ਹੁਸ਼ਿਆਰਪੁਰ ਦੇ ਇੱਕ ਛੋਟੇ ਜਿਹੇ ਪਿੰਡ 'ਚ ਖੜ੍ਹੇ ਹਾਂ, ਜਿੱਥੇ 70-80 ਘਰ ਵਾ। ਮੰਨ ਸਕਦੇ ਹੋ ਸਾਰਾ ਪਿੰਡ ਪਾਣੀ ਨਾਲ ਭਰ ਚੁੱਕਾ ਆ। ਲੋਕਾਂ ਨੇ ਸਮਾਨ ਘਰਾਂ 'ਚ ਛੱਡ ਕੇ ਗੁਰੂ ਘਰ ਦਾ ਆਸਰਾ ਲਿਆ ਆ। ਪਰਿਵਾਰ ਵਾ, ਕੁਛ ਪਰਿਵਾਰ ਇੱਥੇ ਰਹਿ ਚੁੱਕਾ ਆ। ਪਰਿਵਾਰ ਦੇ 10-12 ਪਰਿਵਾਰ ਆ ਜਿਹੜੇ ਇਸ ਗੁਰੂ ਘਰ ਦੇ ਵਿੱਚ ਆ ਚੁੱਕੇ, ਸ਼ਰਨ ਲਈ ਆ। ਇੱਕ ਦਿਨ ਹੋ ਚੁੱਕਾ। ਤੁਸੀਂ ਦੇਖ ਲਓ ਹਾਲਾਤ ਕੀ ਆ ਕਿ ਰੋਟੀ ਪਾਣੀ ਵਾਸਤੇ ਆਪਣੇ ਗੈਸ ਚੁੱਲ੍ਹੇ ਸਭ ਕੁਝ ਚੱਕ ਕੇ ਲੈ ਆਏ ਆ। ਹਾਲਾਤ ਮਾੜੇ ਹੋ ਰਹੇ ਕਿਉਂਕਿ ਦਰਿਆ ਆਪਣਾ ਰੂਪ ਦਿਖਾ ਰਿਹਾ। ਸਾਡੇ ਨਾਲ ਬਾਈ ਜੀ ਹੁਣੀ ਆ, ਬਾਈ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਉਧਰ ਨੂੰ ਹੋਏ ਮਾੜਾ ਜੀ। ਬਾਈ ਜੀ, ਕਿਹੋ ਜਿਹੇ ਹਾਲਾਤ ਹੋ ਗਏ, ਕਦੋਂ ਇੱਥੇ ਆਏ ਸੀਗੇ ਜੀ?
ਭਾਜੀ, ਅਸੀਂ 2 ਦਿਨ ਹੋ ਗਏ ਸਾਨੂੰ ਇੱਥੇ ਆਇਆਂ ਨੂੰ।
ਅੱਛਾ।
ਹਾਂਜੀ।
ਭਾਜੀ, ਕਦੋਂ ਪਾਣੀ ਕਿੰਨਾ ਕੁ ਵੱਧ ਗਿਆ, ਪਿੰਡ ਕਿਉਂ ਛੱਡਤਾ ਫਿਰ?
ਭਾਜੀ, ਪਿੰਡ ਦੇ ਆਲੇ ਦੁਆਲੇ ਸਾਰੇ ਪਾਣੀ ਪਾਣੀ ਹੈ।
ਅੱਛਾ।
ਹਾਂਜੀ, ਘਰਾਂ 'ਚ ਵੀ ਪਾਣੀ ਵੜਨ
ਕਿੰਨੇ ਕਿੰਨੇ ਫੁੱਟ ਪਾਣੀ ਵੜ ਗਿਆ?
ਪਾਣੀ ਪਿੰਡ ਦੇ ਆਲੇ ਦੁਆਲੇ 4-4 ਫੁੱਟ ਹੈਗਾ।
ਅੱਛਾ ਜੀ।
ਹਾਂਜੀ।
ਤੇ ਫਿਰ ਹੁਣ ਘਰ ਕਦੋਂ ਛੱਡਤੇ ਸੀ ਭਾਜੀ?
ਸਾਨੂੰ 2 ਦਿਨ ਹੋ ਗਏ ਅੱਜ ਜੀ।
ਅੱਛਾ ਜੀ।
ਹਾਂਜੀ।
ਤੇ ਫਿਰ ਹੁਣ ਸਮਾਨ ਜਿਹੜਾ ਭਾਜੀ, ਘਰ 'ਚ ਸਮਾਨ ਵਗੈਰਾ ਉਹ ਫਿਰ?
ਉਹ ਘਰਾਂ 'ਚ ਹੀ ਪਿਆ ਭਾਜੀ ਸਮਾਨ।
ਅੱਛਾ ਜੀ।
ਹਾਂਜੀ।
ਤੇ ਫਿਰ ਉਹ ਖਰਾਬ ਨਹੀਂ ਹੋ ਜਾਊਗਾ ਭਾਜੀ?
ਹੁਣ ਦੇਖੋ ਵੀ ਕੀ ਬਣਦਾ।
ਕਿੰਨੀਆਂ ਫੈਮਲੀਆਂ ਇੱਥੇ ਆ ਗਈਆਂ ਆ?
ਇੱਥੇ 14-15 ਫੈਮਲੀਆਂ ਆ ਗਈਆਂ।
ਤੇ ਕਿੰਨੇ ਪਰਿਵਾਰ ਕਿੰਨੇ ਆ ਪਿੰਡ ਦੇ ਵਿੱਚ ਪੂਰੇ?
ਪੂਰੇ 40 ਕੁ ਘਰ ਹੈਗੇ ਆ।
ਅੱਛਾ, ਉਹ ਪਰਿਵਾਰ ਕਿੱਥੇ ਗਏ ਫਿਰ?
ਕੁਛ ਇੱਦਾਂ ਰਿਸ਼ਤੇਦਾਰਾਂ ਕੋਲ ਹੈ, ਕਈਆਂ ਨੇ ਕਿਰਾਏ ਤੇ ਕਮਰੇ ਲਏ ਆ।
ਅੱਛਾ ਜੀ।
ਹਾਂਜੀ।
ਮਤਲਬ ਪਿੰਡ ਸਾਰਾ ਹੀ ਖਾਲੀ ਹੋ ਗਿਆ?
ਹਾਂ, ਪਿੰਡ ਖਾਲੀ ਹੋ ਗਿਆ, ਥੋੜੇ ਰਹਿ ਗਏ ਵਿੱਚ ਕੋਈ।
ਅੱਛਾ।
ਹਾਂਜੀ।
ਫਿਰ ਉਹ ਹੁਣ ਮਦਦ ਮੰਗ ਰਹੇ ਆ ਜਾਂ ਉਹ ਆ ਨਹੀਂ ਸਕਦੇ?
ਉਹ ਮਦਦ ਮੰਗ ਰਹੇ ਆ।
ਕਹਿੰਦੇ ਪਿੰਡ 'ਚ ਜਾ ਵੀ ਨਹੀਂ ਸਕਦੇ, ਪਾਣੀ ਇੰਨਾ ਚੜ ਗਿਆ।
ਹਾਂਜੀ, ਇੰਨਾ ਚੜ ਗਿਆ ਭਾਜੀ, ਬੇੜੀ ਬੂੜੀ ਦੀ ਸਾਨੂੰ ਹਾਲੇ ਤੱਕ ਕੋਈ ਸਹੂਲਤ ਨਹੀਂ ਮਿਲੀ।
ਅੱਛਾ ਜੀ।
ਹਾਂਜੀ।
ਸਿਰਫ ਬੇੜੀ ਜਾਊਗੀ?
ਹਾਂਜੀ, ਬੇੜੀ ਜਾਊਗੀ ਹੁਣ।
ਦੋਸਤੋ, ਹਾਲਾਤ ਦੇਖ ਲਓ ਕਿਹੋ ਜਿਹੇ ਹੋ ਗਏ ਆ। ਬਾਈ ਜੀ ਹੁਣੀ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਆਪਣਾ? ਇਹ ਕਿਹੋ ਜਿਹੇ ਹਾਲਾਤ ਹੋ ਗਏ ਵੀਰੇ, ਕਿੰਨਾ ਕੁ ਪਾਣੀ ਚੜ ਗਿਆ?
ਪਾਣੀ ਦੇ ਚਾਰ ਚੁਫੇਰੇ ਕੋਈ 7-8 ਫੁੱਟ ਚੜ ਗਿਆ ਜੀ।
ਅੱਛਾ ਜੀ।
ਹਾਂਜੀ, ਹੋਰ ਚੜਦਾ ਪਿਆ ਜੀ। ਬਹੁਤ ਹਾਲਾਤ ਮਾੜੇ ਆ ਵੀ ਨਾ ਤਾਂ ਹੁਣ ਉੱਥੇ ਕੋਈ ਟਰੈਕਟਰ ਆ ਸਕਦਾ ਹੈ ਇੱਧਰ ਤੇ ਬੇੜੀ ਜਾ ਸਕਦੀ ਉੱਧਰੋਂ ਜੀ।
ਸਿਰਫ ਬੇੜੀ?
ਬੇੜੀ ਜਾਏਗੀ ਜੀ।
ਮਤਲਬ ਟਰੈਕਟਰਾਂ ਤੱਕ ਪਾਣੀ ਭਰ ਗਿਆ, ਮਤਲਬ
ਹਾਂਜੀ, ਟਰੈਕਟਰ, ਕਈ ਟਰੈਕਟਰ ਉੱਥੇ ਫਸ ਗਏ ਜੀ, ਜਿਹੜੇ ਫਸ ਗਏ ਆ।
ਅੱਛਾ।
ਹਾਂਜੀ, ਅੰਦਰ ਤੇ ਹਾਲਾਤ
ਤੇ ਆਪਣਾ ਸਮਾਨ ਕਿੱਥੇ ਆ? ਪਰਿਵਾਰ, ਛੋਟੇ ਛੋਟੇ ਬੱਚੇ ਆ, ਤੇ ਸਮਾਨ ਵਗੈਰਾ ਸਾਰਾ ਪਿੰਡ 'ਚ ਹੀ ਆ?
ਹਾਂਜੀ, ਪਿੰਡ 'ਚ ਹੀ ਸਾਰਾ ਜੀ। ਉਹ ਕੱਢੇ ਨਹੀਂ ਗਏ, ਨਿਕਲੇ ਨਹੀਂ ਬਾਹਰ ਜੀ।
ਯਕਦਮ ਪਾਣੀ ਆ ਗਿਆ ਜਾਂ ਪਾਣੀ ਪਹਿਲਾਂ ਪਤਾ ਸੀ ਪਾਣੀ ਆਉਣਾ ਆ?
ਨਹੀਂ ਨਹੀਂ, ਯਕਦਮ ਇੱਕ ਹਿਸਾਬ ਦਾ ਆਇਆ ਜੀ ਪਾਣੀ।
ਅੱਛਾ ਜੀ।
ਹਾਂਜੀ ਹਾਂਜੀ, ਹੁਣ 2-4 ਦਿਨ ਹੋ ਗਏ ਹੁਣ ਇੱਥੇ ਆਏ ਨੂੰ ਰਹਿੰਦੇ।
ਇਹ ਰੀਜ਼ਨ ਕੀ ਆ, ਬੰਨ ਟੁੱਟਾ ਜਾਂ ਪਾਣੀ ਦਰਿਆ ਓਵਰਫਲੋ ਕਰ ਗਿਆ?
ਓਵਰਫਲੋ ਕਰ ਗਿਆ ਉੱਥੋਂ ਪਿੱਛੋਂ ਮਗਰੋਂ
ਤੇ ਵੀਰੇ, ਜਿਹੜੀ ਤੁਹਾਡੀ ਫਸਲ ਵਾ ਉਹ?
ਉਹ ਖਰਾਬ ਹੈ ਸਾਰੀ।
ਸਾਰੀ ਖਰਾਬ ਹੋ ਗਈ ਜੀ?
ਸਾਰੀ ਖਰਾਬ ਹੋ ਗਈ।
ਬਾਬਾ ਜੀ, ਕਿੰਨੀ ਕੁ ਫਸਲ ਸੀਗੀ ਜੀ?
ਫਸਲ ਬਥੇਰੀ, 30-40 ਘਰ ਨੇ, ਸਾਰਿਆਂ ਦੀ ਬਰਬਾਦੀ ਬਿਲਕੁਲ ਹੋ ਗਈ, ਸਾਫ਼ ਹੋ ਗਿਆ ਕੰਮ।
ਅੱਛਾ ਜੀ।
ਨਾ ਹੁਣ ਜਾਣ ਜੋਗੇ ਤੇ ਨਾ ਆਣ ਜੋਗੇ।
ਅੱਛਾ ਜੀ।
ਹੁਣ ਇੱਥੇ ਬੈਠੇ ਆ, ਟਾਈਮ ਪਾਸ ਕਰਦੇ ਪਏ, ਹੁਣ ਕੀ ਕਰਨਾ ਦੱਸੋ ਪਹਿਲਾਂ। ਆਹ ਮਾੜਾ ਮੋਟਾ ਜਿਹੜਾ ਸਮਾਨ ਲਿਆਂਦਾ, ਉਹ ਖਾਣ ਪੀਣ ਵਾਸਤੇ ਹੈਗਾ, ਬਾਕੀ ਸਾਰਾ
ਬਾਬਾ ਜੀ, ਕਿੰਨੇ ਕੁ ਦਿਨ ਦਾ ਸਮਾਨ ਆਪਣੇ ਕੋਲ ਹੈਗਾ?
ਸਮਾਨ ਹੈਗਾ ਬਸ ਅੱਜ ਦੀ ਦਿਹਾੜੀ ਆ, ਕੱਲ੍ਹ ਦੀ ਨਿਕਲਣਾ ਬਸ।
ਅੱਛਾ ਜੀ।
2-2 ਕਿਲੋ ਆਟਾ ਲਿਆਂਦਾ, ਜਿਹੜਾ 3-3 ਕਿਲੋ ਜਿਹੜਾ ਚੁੱਕ ਤੇ ਲਿਆਂਦਾ।
ਅੱਛਾ ਜੀ।
ਬਾਕੀ ਸਾਰਾ ਵਿੱਚ ਹੀ।
ਜੋ ਮਿੱਟੀ ਹੋ ਗਿਆ ਉੱਥੇ?
ਉਹ ਉੱਥੇ ਗਲ ਗਿਆ।
ਕਣਕ ਕੁਣਕ ਸਭ ਉੱਥੇ ਰਹਿ ਗਈ ਜੀ?
ਕਣਕ ਕੁਣਕ ਉੱਥੇ ਕੁਛ ਵੀ ਨਹੀਂ ਇੱਥੇ ਲਿਆਂਦਾ।
ਅੱਛਾ ਜੀ।
ਉਸ ਵਿੱਚੇ ਖਰਾਬ ਹੋ ਗਈ। ਬਾਕੀ ਹੁਣ ਵੇਖੋ, ਬੇੜੀ ਬੂੜੀ ਆਵੇਗੀ ਤਾਂ ਕੱਢਾਂਗੇ, ਨਹੀਂ ਤਾਂ ਵਿੱਚੇ ਹੀ ਗਲ ਜਾਣਾ।
ਅੱਛਾ ਜੀ।
ਬਸ।
ਤੇ ਪਾਣੀ ਦਾ ਫਲੋ ਹੋਰ ਵੱਧ ਰਿਹਾ ਜੀ?
ਪਾਣੀ ਵੱਧ ਰਿਹਾ।
ਕਿੰਨੇ ਕਿੰਨੇ ਫੁੱਟ ਪਾਣੀ ਹੈ ਜੀ ਇਸ ਟਾਈਮ ਉੱਥੇ?
ਇਸ ਟਾਈਮ ਪਾਣੀ ਹੈਗਾ 4-4 ਫੁੱਟ ਹੈਗਾ ਜੀ ਪਾਣੀ।
ਪਿੰਡ ਦੇ ਵਿੱਚ?
ਹਾਂ, ਪਿੰਡ ਦੇ ਵਿੱਚ ਆਲੇ ਦੁਆਲੇ ਸਾਰਾ ਪਿੰਡ ਥੱਲਾ ਥੱਲੇ ਨੰਗੇ ਨੇ ਮਾੜੇ।
ਮਤਲਬ ਘਰ ਡੁੱਬ ਚੁੱਕੇ ਆ?
ਡੁੱਬ ਚੁੱਕੇ ਸਾਰੇ, ਬਸ ਸਾਫ਼ ਹੋ ਗਏ ਨੇ।
ਅੱਛਾ ਜੀ।
ਹਾਂਜੀ।
ਤੇ ਛੋਟੇ ਛੋਟੇ ਬੱਚੇ ਆ ਬਾਬਾ ਜੀ, ਇਹ ਤਾਂ ਬਹੁਤ ਔਖਾ ਇਹਨਾਂ ਦਾ।
ਬੱਚੇ ਹੁਣ ਆਹ ਵਿਚਾਰੇ ਬੈਠੇ ਨੇ ਕੋਲ ਹੀ ਤੁਹਾਡੇ ਸਾਹਮਣੇ, ਵੇਖ ਲਓ।
ਕਿਉਂਕਿ ਇਹ ਮੈਂ ਦੇਖ ਰਿਹਾ ਮਾਤਾ ਉਹ ਲੈ ਕੇ, ਕਈ ਨਵ ਜੰਮੇ ਵੀ, ਜਿਹੜੇ ਨਵੇਂ ਜੰਮੇ ਆ, ਉਹ ਵੀ ਬੱਚੇ ਨਾਲ ਹੀ ਆ ਇੱਥੇ।
ਆਹੋ। ਉਹ ਵੀ ਨਾਲ ਹੀ ਨੇ।
ਹਾਲਾਤ ਬਹੁਤ ਖਰਾਬ ਆ ਨਾ ਜੀ।
ਕੋਈ ਸਾਲ ਦਾ, ਕੋਈ 3 ਮਹੀਨਿਆਂ ਦਾ, ਕੋਈ 6 ਮਹੀਨਿਆਂ ਦਾ ਹੈਗਾ ਜੀ, ਕੋਈ 5 ਮਹੀਨਿਆਂ ਦਾ ਹੈਗਾ ਜੀ।
ਅੱਛਾ ਜੀ।
ਬੱਚੇ ਬੱਚੇ ਛੋਟੇ ਛੋਟੇ ਸਾਰੇ ਹੈਗੇ ਨੇ।
ਅੱਛਾ ਜੀ।
ਬਸ ਹੋਰ ਬਾਕੀ ਹੁਣ ਜੀ ਹੈਗੇ ਨੇ ਉੱਥੇ, ਕੋਈ ਵਿੱਚ ਇੱਕ ਅੱਧਾ ਰਹਿ ਗਿਆ ਵਿੱਚ ਜਿਹੜਾ ਰਖਵਾਲੀ।
ਕੋਈ ਆਇਆ ਪ੍ਰਸ਼ਾਸਨ ਇੱਥੇ ਮਦਦ ਕਰਨ ਵਾਸਤੇ?
ਕੋਈ ਮਦਦ ਨਹੀਂ ਸਾਡੀ ਕਿਸੇ ਵੀ ਕੀਤੀ।
ਸਮਾਨ ਆਪ ਹੀ ਲੈ ਕੇ ਆਏ ਫਿਰ?
ਹਾਂ, ਆਪ ਹੀ ਲਿਆਂਦਾ ਚੁੱਕ ਚੁੱਕ ਤੇ, ਪਹਿਲਾਂ ਪਹਿਲਾਂ ਪਾਣੀ ਤੋਂ ਮਾੜਾ ਜਿਹਾ ਲੈ ਆਂਦਾ ਹੈ।
ਹਾਂ।
ਬਾਕੀ ਸਾਡੀ ਕਿਸੇ ਮਦਦ ਨਹੀਂ ਕੀਤੀ ਇੱਥੇ।
ਕੋਈ ਹੁਣ ਮਿਆਣੀ ਬੈਠੇ ਨੇ ਘਰ, ਕੋਈ ਇੱਥੇ ਬੈਠੇ, ਕੋਈ ਕਿਤੇ ਬੈਠਾ, ਖਿੱਲਰੇ ਪਏ ਨੇ ਸਾਰੇ।
ਇਹ ਜਿਹੜੇ ਕਹਿੰਦੇ ਕਈ ਪਰਿਵਾਰ ਹਜੇ ਤੱਕ ਵੀ ਪਿੰਡ ਦੇ ਵਿੱਚ ਹੈਗੇ ਆ, ਉਹ ਫਿਰ ਹੁਣ ਕਿੱਦਾਂ ਆ ਸਕਦੇ ਆ ਬਾਹਰ?
ਉਹ ਆ ਸਕਦੇ ਨੇ, ਬੇੜੀ ਨਾਲ ਆ ਸਕਦੇ ਨੇ, ਉੱਦਾਂ ਨਹੀਂ ਆ ਸਕਦੇ।
ਅੱਛਾ ਜੀ।
ਹਾਂ, ਪਾਣੀ ਵਗਾ ਬਹੁਤ, 4-4 ਫੁੱਟ ਪਾਣੀ ਏ। ਹਾਂ। ਤੇ ਬੇੜੀ ਨਾਲ ਆ ਸਕਦੇ ਨੇ, ਉੱਦਾਂ ਨਹੀਂ ਆ।
ਇਹ ਤੇ ਦੇਖ, ਗੁਰੂ ਘਰ ਵੀ ਇੱਥੇ ਖੇਤਾਂ ਵਿੱਚ ਆ ਪਾਣੀ ਆ ਵੱਜਿਆ ਜੀ ਸਾਹਮਣੇ।
ਪਾਣੀ ਆ ਸਾਰਾ ਵਿੱਚ ਵੇਖ ਲਓ, ਚਾਰ ਚੁਫੇਰੇ ਆ ਦਿਸਦਾ ਵਾ ਪਾਣੀ।
ਹਾਂਜੀ।
ਹੂੰ, ਐਸ ਤੁਸੀਂ ਗਏ ਨਹੀਂ, ਇੱਥੋਂ ਜਾ ਕੇ ਵੇਖੋ, ਫੋਟੋ ਖਿੱਚ ਕੇ ਵੇਖੋ, ਸਾਰਾ ਪਾਣੀ ਪਾਣੀ ਵਿੱਚ।
ਫਿਰ ਬਾਬਾ ਜੀ, ਫਿਰ ਇੱਥੇ ਵੀ ਪਾਣੀ ਆ ਜਾਊਗਾ, ਫਿਰ ਕੀ ਕਰੋਗੇ ਜੀ?
ਤੇ ਫਿਰ ਕੀ ਕਰਨਾ ਹੈ? ਇੱਥੋਂ ਹੋਣਾਗਾ ਕਿੱਥੇ ਜਾਣਾ ਸੀ? ਅੱਗੇ ਬੰਨ ਤੇ ਜਾਣਾ, ਫਿਰ ਹੋਰ ਕੀ ਕਰਨਾ ਹੈ?
ਕਿਉਂਕਿ ਹਾਲਾਤ ਜੋ ਤੁਹਾਨੂੰ ਲੱਗ ਰਿਹਾ ਕਿ ਪਾਣੀ ਇੱਧਰ ਨੂੰ ਆ ਰਿਹਾ ਹੋਰ?
ਹਾਂਜੀ, ਹਾਂਜੀ, ਆ ਰਿਹਾ ਜੀ।
ਕਿਉਂਕਿ ਆਪਾਂ ਸਾਹਮਣੇ ਦੇਖ ਰਹੇ, ਤਸਵੀਰਾਂ ਦੇਖ ਰਹੇ ਹਾਂ।
ਹਾਂਜੀ, ਪਾਣੀ ਵੱਧਦਾ ਪਿਆ ਹੋਰ ਜੀ।
ਵੱਧਦਾ ਪਿਆ ਨਾ?
ਹਾਂਜੀ, ਵੱਧਦਾ ਪਿਆ ਪਾਣੀ ਜੀ।
ਫਿਰ ਵੀਰੇ, ਇਹ ਗੁਰੂ ਘਰ ਜਿੱਦਾਂ ਕਹਿੰਦੇ ਸਾਲ ਪਹਿਲਾਂ ਵੀ ਇਹ ਮਾਰ ਇੱਥੇ ਪਈ ਸੀਗੀ।
ਹਾਂਜੀ, ਹਾਂਜੀ।
ਉਦੋਂ ਗੁਰੂ ਘਰ ਵੀ ਡੁੱਬ ਗਿਆ ਸੀ ਇਹ ਪਾਣੀ 'ਚ?
ਹਾਂਜੀ, ਹਾਂਜੀ, ਉਦੋਂ ਵੀ ਪਾਣੀ ਫਿਰ ਗਿਆ ਸੀ ਸਾਰੇ ਪਾਣੀ।
ਅੱਛਾ ਜੀ।
ਇਹ ਸਾਰਾ ਪਾਣੀ ਸੀ, ਚਾਰ ਫਿਰ ਤੁਰ ਕੇ ਜਾਂਦੇ ਸੀ ਪਾਣੀ ਦੇ ਵਿੱਚ ਵਿੱਚ।
ਠੀਕ ਹੈ ਜੀ।
ਉਹ ਤਾਂ ਸੜਕ ਵੀ ਟੁੱਟ ਗਈ ਸੀ ਬੰਨ ਦੇ ਕੋਲ।
ਮਾਤਾ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਦੋਸਤੋ। ਮਾਤਾ ਜੀ, ਕਿੰਨੇ ਦਿਨ ਹੋ ਗਏ ਜੀ ਇੱਥੇ ਆਇਆਂ ਨੂੰ?
ਕੱਲ੍ਹ ਆਏ ਆ ਜੀ।
ਅੱਛਾ ਜੀ।
ਹਾਂਜੀ।
ਕਿਹੋ ਜਿਹੇ ਹਾਲਾਤ ਆ?
ਬਹੁਤ ਮਾੜੇ ਆ।
ਅੱਛਾ ਜੀ।
ਹਾਂਜੀ। ਹਰ ਸਮੇਂ ਹੀ ਏਦਾਂ ਹੁੰਦੀ ਸਾਡੇ ਨਾਲ।
ਅੱਛਾ ਜੀ।
ਕੋਈ ਸਰਕਾਰ ਸਾਨੂੰ ਸਹੂਲਤ ਨਹੀਂ ਦਿੰਦੀ, ਕੁਛ ਨਹੀਂ। ਸਾਡੇ ਝੋਨੇ ਵੀ ਡੁੱਬ ਗਏ, ਸਭ ਕੁਛ।
ਕਿੰਨੀ ਫਸਲ ਡੁੱਬ ਗਈ ਆਪਣੀ?
ਫਸਲ ਵਾਧੂ ਸਾਰਿਆਂ ਦੀ, ਜਿੰਨੀ ਖੇਤ ਗਈ ਸਾਰੇ ਡੁੱਬ ਗਏ।
ਤੇ ਜਿਹੜਾ
ਦਰਿਆ ਦੇ ਕੰਢੇ ਤਾਂ ਬੈਠੇ।
ਇਹ ਜੋ ਸਮਾਨ ਸੀ ਘਰਾਂ ਦਾ?
ਉਹ ਘਰਾਂ ਦੇ ਵਿੱਚ ਹੀ ਰਹਿ ਗਿਆ ਸਮਾਨ, ਬਸ ਇਹਨਾਂ ਨੇ ਕੱਪੜੇ ਹੀ ਲਿਆਂਦੇ ਆ।
ਬਾਕੀ ਸਮਾਨ ਡੁੱਬ ਗਿਆ?
ਡੁੱਬ ਗਿਆ ਸਾਰਾ।
ਅੱਛਾ ਜੀ।
ਹੋਰ ਘਰਾਂ ਦੇ ਹੁਣ ਪਾਣੀ ਲੱਗ ਪਿਆ ਵੜਨ।
ਅੱਛਾ ਜੀ।
ਹਾਂਜੀ।
ਹਾਲਾਤ ਜੋ ਕਣਕ ਹੋ ਗਈ, ਬੈੱਡ ਹੋ ਗਏ?
ਸਭ ਵਿੱਚੇ ਗਲ ਗੁਲ ਜਾਣੇ ਆ।
ਅੱਛਾ ਜੀ।
ਹਾਂ।
ਹਾਲਾਤ ਖਰਾਬ ਹੋ ਗਏ ਬਹੁਤ ਜ਼ਿਆਦਾ।
ਹਾਂਜੀ, ਹਾਂਜੀ।
ਤੇ ਜਦੋਂ 2 ਸਾਲ ਪਹਿਲਾਂ ਪਾਣੀ ਆਇਆ ਸੀਗਾ, ਉਦੋਂ ਹਾਲਾਤ ਕੀ ਸੀਗੇ?
ਉਦੋਂ ਵੀ ਮਾੜੇ ਹੀ ਸੀ।
ਇਹੀ ਹਾਲਾਤ ਸੀਗੇ?
ਹਾਂਜੀ, ਉਹ ਇਹ ਉਦੋਂ ਵੀ ਜ਼ਿਆਦੇ ਆਣ।
ਅੱਛਾ ਜੀ।
ਹਾਂਜੀ।
ਤੇ ਪਾਣੀ ਹੁਣ ਹੌਲੀ ਹੌਲੀ ਵੱਧ ਰਿਹਾ, ਇੱਥੇ ਵੀ ਵੱਧ ਰਿਹਾ।
ਵੱਧ ਰਿਹਾ।
ਜੇ ਮੰਨ ਲਓ ਪਾਣੀ ਇੱਥੇ ਵੀ ਆ ਗਿਆ, ਫਿਰ ਕੀ ਕਰੋਗੇ ਤੁਸੀਂ?
ਫਿਰ ਕੀ ਕਰੀਏ, ਫਿਰ ਵੇਖੋ ਹੁਣ ਕਿੱਧਰ ਜਾਵੀਦਾ।
ਆ ਛੋਟੇ ਛੋਟੇ ਬੱਚੇ ਆ ਵਿਚਾਰੇ।
ਹਾਂਜੀ, ਏਦਾਂ ਹੀ ਕੱਢ ਕੇ ਲਿਆਵੀਦਾ। ਕੱਲ੍ਹ ਹੀ ਪਾਣੀ ਵਿੱਚੋਂ ਇਹਨਾਂ ਨੇ ਲੰਘ ਕੇ ਆਏ ਆ।
ਕਿੰਨਾ ਕਿੰਨਾ ਪਾਣੀ ਸੀ ਕੱਲ੍ਹ?
ਕੱਲ੍ਹ ਇੰਨਾ ਪਾਣੀ ਆਂਦਾ ਸੀ।
5-5, 5, 6-6 ਫੁੱਟ?
ਹਾਂਜੀ, ਹੁਣ ਉਹ ਤੋਂ ਵੀ ਜ਼ਿਆਦਾ ਹੋ ਗਿਆ।
ਅੱਛਾ ਜੀ।
ਹਾਂਜੀ, ਉਹ ਤੋਂ ਵੀ ਜ਼ਿਆਦਾ ਹੋ ਗਿਆ।
ਜ਼ਿਆਦਾ ਹੋ ਗਿਆ।
ਹਾਂਜੀ।
ਤੇ ਪਿੰਡ 'ਚ ਪਰਿਵਾਰ ਹੈ ਹਜੇ ਤੱਕ ਹੋਰ ਵੀ?
ਹਾਂ, ਨਿਕਲਦੇ ਪਏ ਆ ਹੁਣ।
ਅੱਛਾ ਜੀ।
ਹਾਂਜੀ, ਕੱਢਣ ਦੇ ਉਧਰੋਂ।
ਕਹਿੰਦੇ ਪਿੰਡ ਦਾ ਰਸਤਾ ਬਿਲਕੁਲ ਹੀ ਬੰਦ ਹੋ ਗਿਆ।
ਬੰਦ ਹੋ ਗਿਆ ਜੀ।
ਇਹ ਹਾਲਾਤ ਦੋਸਤੋ ਕਾਫੀ ਖਰਾਬ ਆ। ਸਾਹਮਣੇ ਮੈਂ ਕਹੂੰਗਾ ਤਸਵੀਰਾਂ ਇੱਕ ਵਾਰੀ ਜਿਹੜੀਆਂ ਦਿਖਾ ਦਿਓ ਕਿ ਪਾਣੀ ਨਾਲ ਕਾਫੀ ਡੁੱਬ ਰਿਹਾ ਆ। ਵੀਰੇ, ਫਿਰ ਰੋਟੀ ਪਾਣੀ ਦਾ ਕੀ ਪ੍ਰਬੰਧ ਆ ਇੱਥੇ ਵੀ ਤੁਹਾਡਾ ਕੀ?
ਰੋਟੀ ਪਾਣੀ ਦਾ ਸਰ ਹੁਣ ਤੇ ਜਿਹੜਾ ਹੈਗਾ ਥੋੜ੍ਹਾ ਬਹੁਤ ਰਾਸ਼ਨ ਉਹ ਤੇ ਪਕਾ ਕੇ ਖਾਣ ਲੱਗੇ ਹਾਂ ਜੀ।
ਅੱਛਾ ਜੀ।
ਹਾਂਜੀ, ਤੇ ਇੱਕ ਸਰਕਾਰਾਂ ਨੂੰ ਇਹ ਵੀ ਬੇਨਤੀ ਹੈ ਵੀ ਸਾਡਾ ਚਲੋ ਕਸੂਰ ਹੈਗਾ, ਪਤਾ ਨਹੀਂ ਕਾਹਦਾ ਕਸੂਰ ਤੇ ਕਾਹਦਾ ਨਹੀਂ, ਇਹਨਾਂ ਦਾ ਕਾਹਦਾ ਕਸੂਰ ਹੈ? ਨਾ ਦੁੱਧ ਕੋਈ, ਚਾਹ ਕੋਈ, ਪਾਣੀ ਇਹਨਾਂ ਦੇ ਚਾਹੀਦਾ।
ਦੁੱਧ ਵਗੈਰਾ ਹੈ ਸਾਰਾ ਕੁਝ?
ਨਾ ਜੀ ਨਾ, ਉਹੀ ਹੈ ਜਿਹੜਾ ਚਾਹ ਜੋਗੀ ਹੈਗਾ ਵਾ, ਜਵਾਕਾਂ ਦਾ ਤਾਂ ਬਹੁਤ ਔਖਾ ਹੈ।
ਜਵਾਕਾਂ ਲਈ ਦੁੱਧ ਵੀ ਹੈ ਨਹੀਂ?
ਨਹੀਂ ਹੈਗਾ ਦੁੱਧ ਜੀ ਜਵਾਕਾਂ ਲਈ।
ਅੱਛਾ ਜੀ।
ਹਾਂਜੀ, ਹਾਂਜੀ। ਆਪ ਤਾਂ ਤੁਹਾਨੂੰ ਪਤਾ ਵੀ ਬੰਦਾ ਸਿਆਣਾ ਜਿਹੜਾ ਉਹ ਟਾਈਮ ਪਾਸ ਕਰ ਲੈਂਦਾ, ਪਰ ਜਵਾਕ ਨੇ ਕਿੱਥੋਂ ਟਾਈਮ ਪਾਸ ਕਰਨਾ?
ਬਹੁਤ ਔਖਾ ਹੈ।
ਭਾਵੁਕ ਹੋ ਰਹੇ ਹੋ?
ਹਾਂਜੀ, ਬਹੁਤ ਜ਼ਿਆਦਾ ਜੀ।
ਔਖਾ ਨਾ?
ਹਾਂਜੀ, ਔਖਾ ਬਹੁਤ ਜ਼ਿਆਦਾ ਜੀ।
ਬੱਚਿਆਂ ਦਾ ਤਾਂ ਬਹੁਤ ਹੋ ਜਾਂਦਾ ਆ।
ਹਾਂਜੀ ਹਾਂਜੀ।
ਫਿਰ ਉਹ ਰੋਟੀ ਪਾਣੀ ਦਾ ਠੀਕ ਆ ਜਾਂ ਮਤਲਬ ਕਿੰਨਾ ਕੁ ਆਟਾ ਪਿਆ ਆਪਣੇ ਤੋਂ ਹੁਣ?
ਰੋਟੀ ਉਹੀ ਆ ਕੋਈ 2-4 ਕਿਲੋ ਜਿਹੜਾ ਜੀ। ਅੱਜ ਦਾ ਟਾਈਮ ਜਾਂ ਕੱਲ੍ਹ ਦਾ ਟਾਈਮ ਹੈ ਜੀ। ਬਾਕੀ ਆਪ ਹੀ ਆ ਜਿਹੜਾ ਦਾ ਖਰਚਾ ਹੈਗਾ।
ਤੁਸੀਂ ਕਦੋਂ ਨਿਕਲ ਕੇ ਆਏ ਸੀਗੇ?
ਹਾਂਜੀ।
ਕਦੋਂ ਨਿਕਲ ਕੇ ਆਏ ਸੀਗੇ?
ਆਪਾਂ ਤੇ ਹੋ ਗਏ 2 ਕੁ ਦਿਨ ਇੱਥੇ ਸਾਨੂੰ ਆਏ ਨੂੰ।
ਅੱਛਾ ਜੀ, ਪ੍ਰਸ਼ਾਸਨ ਆਇਆ ਕੋਈ?
ਪ੍ਰਸ਼ਾਸਨ ਕੋਈ ਨਹੀਂ ਜੀ, ਇੱਥੇ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਕੋਈ ਨਹੀਂ ਆਈ ਹੈਲਪ ਕਰਨ ਵਾਸਤੇ।
ਮੰਨ ਲਓ ਪਾਣੀ ਇੱਥੇ ਜਿੱਦਾਂ ਸਾਹਮਣੇ ਖੇਤਾਂ 'ਚ ਪਾਣੀ ਆ ਵੜਿਆ ਹੁਣ।
ਹਾਂਜੀ ਹਾਂਜੀ।
ਫਿਰ ਜੇ ਇੱਥੇ ਪਾਣੀ ਆ ਗਿਆ, ਫਿਰ ਕੀ ਕਰੋਗੇ?
ਫਿਰ ਸਰ ਬੰਨ੍ਹ 'ਤੇ ਹੀ ਹੈ ਜੀ, ਬੰਨ੍ਹ 'ਤੇ ਜਾ ਕੇ ਅੱਡਾ ਲਾਵਾਂਗੇ, ਉੱਥੇ ਰਵਾਂਗੇ ਜੀ। ਸਰਕਾਰ ਨੇ ਤਾਂ ਕੁਝ ਕਰਨਾ ਨਹੀਂ ਹੈਗਾ ਹੁਣ ਸਾਨੂੰ, ਜਦੋਂ ਬੱਚੇ ਤੇ ਬਚਾਉਣੇ ਹੀ ਆਪਣੇ।
ਅੱਛਾ ਜੀ।
ਛੋਟੇ ਛੋਟੇ।
ਘਰ ਕਹਿੰਦੇ ਬਿਲਕੁਲ ਪਾਣੀ 'ਚ ਡੁੱਬ ਗਏ।
ਹਾਂਜੀ, ਪਾਣੀ 'ਚ ਡੁੱਬ ਗਏ ਸਾਰੇ ਜੀ।
ਓਕੇ, ਤੇ ਸਮਾਨ ਜਿਹੜੇ ਟਰੈਕਟਰ ਟਰਾਲੀਆਂ?
ਟਰੈਕਟਰ ਟਰਾਲੀਆਂ ਸਰ ਉੱਥੇ ਹੀ ਆ, ਬਾਕੀ ਉੱਥੇ ਡੁੱਬੇ ਖੜੇ ਨੇ। ਬਾਕੀ ਕੁਛ ਨੇ ਜਿਹੜੇ ਦੋ ਚਾਰ ਟਰੈਕਟਰ ਟਰਾਲੀ ਇੱਥੇ ਲੈਣ ਤੇ ਆ, ਤੁਹਾਡੇ ਸਾਹਮਣੇ ਹੀ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਦੋਸਤੋ, ਇਹ ਹਾਲਾਤ ਆ ਬੱਚਿਆਂ ਦੇ, ਛੋਟੇ ਛੋਟੇ ਬੱਚੇ। ਬਾਈ ਜੀ ਹੁਣੀ ਬੈਠੇ ਆ। ਮੇਨ ਦਿੱਕਤ ਹੈ ਜਦੋਂ ਪਰਿਵਾਰ ਹੁੰਦਾ ਆ, ਪਰਿਵਾਰ 'ਚ ਜੀ ਬਹੁਤ ਹੁੰਦੇ ਆ। ਮੈਸ ਸਾਲ ਸਾਲ ਦੇ ਬੱਚੇ ਆ, 6-6 ਮਹੀਨੇ ਦੇ ਬੱਚੇ ਆ। ਇਹ ਅਜਿਹੇ ਬੱਚੇ ਜਿਹੜੇ ਹੁਣ ਤੁਰਨਾ ਸਿੱਖੇ ਅਜੇ ਤੱਕ, ਇਹ 5-6-6 ਮਹੀਨੇ ਦੇ ਹੋਣਗੇ ਆ। ਬਾਈ ਜੀ ਹੁਣੀ ਆ ਇੱਧਰ ਦੇਖੋ, ਹੈਂਡੀਕੈਪ ਆ ਇਹ ਵਿਚਾਰੇ, ਕਿੱਦਾਂ ਸਰਵਾਈਵ ਕੀਤਾ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਵੀਰੇ, ਕਿਹੋ ਜਿਹੇ ਹਾਲਾਤ ਆ?
ਹਾਂਜੀ, ਬਹੁਤ ਹਾਲਾਤ ਮਾੜੇ ਆ, ਬਹੁਤ ਪਾਣੀ ਦੇ ਵਿੱਚੋਂ ਆਏ ਆ।
ਹਾਂ।
ਮੈਂ ਨਾ ਨਿਕਲਿਆ ਗਿਆ, ਬਹੁਤ ਮੁਸ਼ਕਲ ਲਿਆਂਦਾ, ਲੱਤ ਕੱਟੀ ਆ ਮੇਰੀ। ਤੇ ਸਾਡੇ ਡੰਗਰ ਵੀ ਮਸਾਂ ਲਿਆਂਦੇ ਆ ਤੇ ਬਹੁਤ ਪੱਠੇ ਦੱਥੇ ਬਹੁਤ ਤੰਗ ਆ। ਤੇ ਸਾਡੇ ਪਰਿਵਾਰ ਕਿੰਨਾ ਵੀ ਹੈ, ਸਾਰੇ ਪ੍ਰੇਮ ਗੁਰਦੁਆਰੇ ਬੈਠੇ ਆ। ਸਾਨੂੰ ਕੋਈ ਸਹੂਲਤ ਨਹੀਂ ਮਿਲੀ ਤੇ ਸਾਨੂੰ ਸਹੂਲਤ ਮਿਲਣੀ ਚਾਹੀਦੀ, ਬਹੁਤ ਗਰੀਬ ਬੰਦੇ ਆ ਅਸੀਂ।
ਫਸਲ ਡੁੱਬ ਗਈ?
ਫਸਲ ਡੁੱਬ ਗਈ ਸਾਰੀ, ਕੋਈ ਬਾਤ ਸਾਰੀ ਅੱਗੇ ਵੀ ਫਸਲ ਡੁੱਬ ਗਈ ਸੀ, ਹੁਣ ਵੀ ਜ਼ਿਮੀਂਦਾਰ ਕਿਹੜੇ ਚਾ ਵਿਚਾਰੇ ਸਾਰੇ ਇੰਨਾ ਖਰਚਾ ਕਰਕੇ ਕੁਛ ਨਹੀਂ ਬਚਿਆ ਇਹਨਾਂ ਨੂੰ। ਹੁਣ ਫਿਰ ਝੋਨਾ ਸਾਰਾ ਡੁੱਬ ਗਿਆ ਵਾ।
ਕਿੰਨੇ ਕਿੰਨੇ ਫੁੱਟ ਪਾਣੀ ਪਿੰਡ 'ਚ ਚੜ ਗਿਆ?
ਪਾਣੀ ਇਹ ਸਾਰੇ ਪਿੰਡ 'ਚ ਵੜ ਗਿਆ ਪਾਣੀ ਤੇ ਆਪਣੇ ਕਿਹੜੇ ਬਾਵੇ ਦੀ ਮੋਟਰ ਆ ਚਿੱਟੀ, ਉੱਥੇ ਗਲ ਗਲ ਪਾਣੀ ਆ।
ਹਾਂ। ਹਾਂ।
ਉਹ ਸਾਨੂੰ ਮਾਰ ਮਾਰ ਕਰਦਾ, ਉਦੋਂ ਲੰਘਨੇ ਆ ਅਸੀਂ, ਟੱਪਣੇ ਆ ਤੇ ਉਹ ਸਾਨੂੰ ਉਸ ਘੇਰੇ ਜਾਂਦੇ ਆ ਅਸੀਂ।
ਅੱਛਾ ਜੀ।
ਤੇ ਨਹੀਂ ਆਇਆ ਜਾਂਦਾ ਇਸ ਪਾਸੇ ਨੂੰ। ਅਸੀਂ ਮਨਿਆਦੀਆਂ ਵੱਲੋਂ ਵਲ ਕੇ ਆਏ ਆ, ਬਹੁਤ ਮੁਸ਼ਕਲ ਨਿਕਲੇ ਆ ਤੇ ਬਹੁਤ ਮੰਦਾ ਹਾਲ ਹੈ ਸਾਡਾ।
ਹੁਣ ਪਿੰਡ 'ਚ ਜਾ ਨਹੀਂ ਸਕਦਾ ਨਾ?
ਪਿੰਡ 'ਚ ਕੋਈ ਨਹੀਂ ਜਾ ਸਕਦਾ।
ਕਿੰਨੇ ਪਰਿਵਾਰ ਫਸੇ ਆ ਉੱਥੇ?
ਪਰਿਵਾਰ ਉੱਥੇ 30-40 ਘਰ ਆ ਕਿਹੜੇ ਫਸੇ ਆ। ਹਾਂਜੀ, ਬਹੁਤ ਘਰ ਆ, ਬਾਕੀ ਅੱਧੇ ਆ ਗਿਆ, ਕੋਈ ਹੈਗੇ ਆ ਤੇ ਹੁਣ ਕੋਈ ਕਿਸ਼ਤੀ ਜਾਵੇਗੀ ਤੇ ਆਵਣਗੇ ਵਿਚਾਰੇ ਕਿੱਦਾਂ, ਬੱਚੇ ਵੀ ਹੈਗੇ ਆ ਉਹਨਾਂ ਕੋਲ, ਨਹੀਂ ਆ ਸਕਦੇ ਤੇ ਪਸ਼ੂ ਵੀ ਹੈਗੇ ਆ।
ਜੇ ਪਾਣੀ ਇੱਧਰ ਨੂੰ ਚੜ ਜਾਂਦਾ ਫਿਰ ਕੀ ਕਰੋਗੇ ਜੀ?
ਫਿਰ ਸਾਨੂੰ ਮਿਆਣੀ ਨੂੰ ਜਾਣਾ ਪਏਗਾ ਔਰ ਉਹ ਵੀ ਫਿਰ ਕਿੱਦਾਂ ਜਾਵਾਂਗੇ? ਤੇ ਸਾਨੂੰ ਇਸ ਪਾਸੇ ਮਿਆਣੀ ਜਾਵਾਂਗੇ ਜਾਂ ਫਿਰ ਇੱਧਰ ਕੋਈ ਸਾਧਨ ਬਣੇਗਾ ਜਾਵਾਂਗੇ, ਕਿੱਦਾਂ ਜਾਵਾਂਗੇ?
ਠੀਕ ਹੈ ਜੀ।
ਇਹ ਤਾਂ ਹੋ ਸਕਦਾ ਹੈ।
ਇਹ ਹਾਲਾਤ ਖਰਾਬ ਹੋ ਗਏ ਦੋਸਤੋ।
ਹਾਂਜੀ, ਹਾਂਜੀ।
ਛੋਟੇ ਛੋਟੇ ਬੱਚੇ ਆ, ਜਿਹੜੇ ਬੱਚੇ ਇੱਥੇ ਘਰਾਂ 'ਚ ਰਹਿ ਰਹੇ ਆ। ਸਾਡੀ ਪ੍ਰਸ਼ਾਸਨ ਤੇ ਬੇਨਤੀ, ਅਸੀਂ ਨੰਬਰ ਡਿਸਪਲੇ ਕਰਾਂਗੇ, ਇਹ ਪਿੰਡ ਵਾਲਿਆਂ ਨਾਲ ਕੰਟੈਕਟ ਕਰਕੇ ਤੁਸੀਂ ਜ਼ਰੂਰ ਇੱਥੇ ਰਾਬਤਾ ਕਰੋ ਤਾਂ ਜੋ ਇਹਨਾਂ ਦੀ ਮਦਦ ਹੋ ਸਕੇ। ਧੰਨਵਾਦ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।